ਥੋੜ੍ਹੀ ਦੇਰ ਦੇ ਵਿੱਚ ਖੁੱਲਣਗੇ ਕੇਦਾਰਨਾਥ ਧਾਮ ਦੇ ਕਪਾਟ। ਉੱਤਰਾਖੰਡ ਦੇ ਸੀਐਮ ਧਾਮੀ ਵੀ ਪਹੁੰਚੇ। ਪੂਜਾ ਅਰਚਨਾ ਤੋਂ ਬਾਅਦ ਸ਼ਰਧਾਲੂਆਂ ਦੇ ਨਾਲ ਸ਼ਰਧਾਲੂਆਂ ਦੇ ਲਈ ਖੁੱਲਣਗੇ ਕਪਾਟ। ਚੰਡੀਗੜ੍ਹ, ਪੰਜਾਬ ਸਮੇਤ ਉੱਤਰ ਭਾਰਤ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ। ਤੇਜ਼ ਹਨੇਰੀ ਦੇ ਨਾਲ ਕਈ ਥਾਵਾਂ ਤੇ ਪੈ ਰਿਹਾ ਮੀਂਹ, ਹਵਾਈ ਸੇਵਾਵਾਂ ਵੀ ਪ੍ਰਭਾਵਿਤ। ਪਾਣੀਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਨੇ ਅੱਜ ਸੱਦੀ ਆਲ ਪਾਰਟੀ ਮੀਟਿੰਗ। ਸਵੇਰੇ ਦਸ ਵਜੇ ਬੁਲਾਈ ਬੈਠਕ। ਸੋਮਵਾਰ ਨੂੰ ਵਿਧਾਨ ਸਭਾ ਦਾ ਵੀ ਸੱਦਿਆ ਸਪੈਸ਼ਲ ਇਜਲਾਸ। ਨੰਗਲ ਡੈਮ ਪਹੁੰਚੇ ਮੁੱਖ ਮੰਤਰੀ ਮਾਨ ਦਾ ਵੱਡਾ ਬਿਆਨ, ਕਿਹਾ ਬੀਬੀਐਮਬੀ ਦਾ ਤਾਨਾਸ਼ਾਹੀ ਵਾਲਾ ਫੈਸਲਾ ਨਹੀਂ ਹੋਣ ਦਿਆਂਗੇ ਲਾਗੂ। haryana ਨੂੰ ਦੇਣ ਦੇ ਲਈ ਪੰਜਾਬ ਦੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ। ਪੰਜਾਬ ਦੇ ਵਿੱਚ ਭਖਿਆ ਪਾਣੀਆਂ ਦਾ ਮੁੱਦਾ। ਅੱਜ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕਰੇਗੀ ਬੀਜੇਪੀ। ਬੀਬੀਐਮਬੀ ਨੇ haryana ਨੂੰ ਵਾਧੂ ਪਾਣੀ ਦੇਣ ਦਾ ਲਿਆ ਇਹ ਫੈਸਲਾ। ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਸਮਾਗਮ। ਸਰਹੱਦੀ ਪਿੰਡਾਂ ਦੀਆਂ ਕਮੇਟੀਆਂ ਦੇ ਨਾਲ ਕਰਨਗੇ ਮੀਟਿੰਗ। ਡਰੱਗਸ ਦੇ ਮੁੱਦੇ ਤੇ ਰਹੇਗਾ ਫੋਕਸ। ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਚਾਰ ਮਈ ਦੀ ਮੀਟਿੰਗ ਕੀਤੀ ਮੁਲਤਵੀ। ਕਿਹਾ ਸੂਬਾ ਸਰਕਾਰ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਕਰਨਾ ਜ਼ਰੂਰੀ। ਸੰਘੀ ਢਾਂਚੇ ਦਾ ਦਿੱਤਾ ਹਵਾਲਾ। ਸਿੱਖ ਬੁੱਧੀਜੀਵੀਆਂ ਦੇ ਨਾਲ ਅੱਜ ਅਕਾਲ ਤਖਤ ਸਾਹਿਬ ਤੇ ਮੀਟਿੰਗ ਕਰਨਗੇ jathedar ਗਿਆਨੀ ਕੁਲਦੀਪ ਸਿੰਘ ਗੜਗੱਜ। ਸਿੱਖ ਧਰਮ ਨੂੰ ਲੈ ਕੇ ਬਣਨ ਵਾਲੀਆਂ ਫਿਲਮਾਂ ਨੂੰ ਲੈ ਕੇ ਹੋਵੇਗੀ ਚਰਚਾ। ਬਠਿੰਡਾ ਦੀ ਚਿੱਟਾ ਕੁਈਨ ਨੂੰ ਮਿਲੀ ਜ਼ਮਾਨਤ। ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ ਸਤਾਰਾਂ ਗ੍ਰਾਮ ਹੈਰੋਇਨ ਸਣੇ ਕੀਤਾ ਸੀ ਗ੍ਰਿਫਤਾਰ। ਥਾਰ ਗੱਡੀ ਦੇ ਵਿੱਚੋਂ ਹੋਈ ਸੀ ਬਰਾਮਦਗੀ। ਪਠਾਨਕੋਟ ਦੇ ਵਿੱਚ ਪੁਲਿਸ ਨੇ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਕੀਤਾ ਸੀਲ। ਹਾਈ ਕੋਰਟ ਦੇ ਹੁਕਮਾਂ ਤੇ ਕੀਤੀ ਕਾਰਵਾਈ। ਟਰਸਟ ਦੇ ਅਧਿਕਾਰੀਆਂ ਤੇ ਸੀ ਜ਼ਬਰਨ ਜ਼ਮੀਨ ਅਕਵਾਇਰ ਕਰਨ ਦੇ ਇਲਜ਼ਾਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੇ। ਖਬਰ ਕੇਦਾਰਨਾਥ ਯਾਤਰਾ ਦੇ ਨਾਲ ਜੁੜੀ ਹੋਈ ਹੈ। ਥੋੜੀ ਦੇਰ ਦੇ ਵਿੱਚ ਖੁੱਲਣਗੇ ਕੇਦਾਰਨਾਥ ਧਾਮ ਦੇ ਕਪਾਟ। ਉੱਤਰਾਖੰਡ ਦੇ ਸੀਐਮ pushkar dhami ਵੀ ਪਹੁੰਚੇ ਨੇ। ਪੂਜਾ ਤੋਂ ਬਾਅਦ ਸ਼ਰਧਾਲੂਆਂ ਦੇ ਲਈ ਕਪਾਟ ਖੋਲ੍ਹ ਦਿੱਤੇ ਜਾਣਗੇ। ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰ ਸਕਣਗੇ। ਇੱਕ ਸੌ ਅੱਠ ਕੁਇੰਟਲ ਫੁੱਲਾਂ ਦੇ ਨਾਲ ਸ਼ਾਨਦਾਰ ਸਜਾਵਟ ਕੀਤੀ ਗਈ ਹੈ। ਕੱਲ੍ਹ ਹੀ ਧਾਮ ਤੇ ਪਹੁੰਚ ਗਈ ਸੀ ਬਾਬਾ ਕੇਦਾਰਨਾਥ ਦੀ ਪੰਚਮੁਖੀ ਡੋਲੀ। ਤਾਂ ਥੋੜੀ ਦੇਰ ਦੇ ਵਿੱਚ ਹੀ ਕੇਦਾਰਨਾਥ ਧਾਮ ਦੇ ਕਪਾਟ ਖੁੱਲਣ ਜਾ ਰਹੇ ਨੇ। ਉੱਤਰਾਖੰਡ ਦੇ ਸੀਐਮ pushkar dhami ਵੀ ਆ ਪਹੁੰਚ ਚੁੱਕੇ ਨੇ ਤੇ ਪੂਜਾ ਤੋਂ ਬਾਅਦ ਸ਼ਰਧਾਲੂਆਂ ਦੇ ਲਈ ਕਪਾਟ ਖੁੱਲਣਗੇ। ਪਹਿਲਾਂ ਪੂਜਾ ਅਰਚਨਾ ਹੋਵੇਗੀ ਤੇ ਉਸ ਤੋਂ ਬਾਅਦ ਸ਼ਰਧਾਲੂਆਂ ਦੇ ਲਈ ਆ ਕਪਾਟ ਖੋਲ੍ਹ ਦਿੱਤੇ ਜਾਣਗੇ। ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰਨਗੇ। ਇੱਕ ਸੌ ਅੱਠ ਕੁਇੰਟਲ ਫੁੱਲਾਂ ਦੇ ਨਾਲ ਸ਼ਾਨਦਾਰ ਸਜਾਵਟ ਵੀ ਕੀਤੀ ਗਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸ਼ਾਨਦਾਰ ਸਜਾਵਟ ਜਿਹੜੀ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੈ। ਦਰਅਸਲ ਕੱਲ੍ਹ ਹੀ ਧਾਮ ਤੇ ਪਹੁੰਚ ਗਈ ਸੀ ਬਾਬਾ ਕੇਦਾਰਨਾਥ ਦੀ ਪੰਚਮੁਖੀ ਡੋਲੀ ਤੇ ਅੱਜ ਕੇਦਾਰਨਾਥ ਧਾਮ ਦੇ ਕਪਾਟ ਥੋੜੀ ਦੇਰ ਦੇ ਵਿੱਚ ਖੁੱਲਣਗੇ। ਤਸਵੀਰਾਂ ਸੇ ਤੁਹਾਨੂੰ ਵਿਖਾ ਰਹੇ ਹਾਂ, ਉੱਤਰਾਖੰਡ ਦੇ ਸੀਐਮ pushkar dhami ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਇੱਥੇ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਤੇ ਪੂਜਾ ਤੋਂ ਬਾਅਦ ਸ਼ਰਧਾਲੂਆਂ ਦੇ ਲਈ ਕਪਾਟ ਖੋਲ ਦਿੱਤੇ ਜਾਣਗੇ। ਪਹਿਲੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰਨਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਕੇਦਾਰਨਾਥ ਦੇ ਦਰਸ਼ਨਾਂ ਦੇ ਲਈ ਰਜਿਸਟ੍ਰੇਸ਼ਨ ਕਰਵਾਈ ਗਈ। ਤਾਂ ਉਸ ਦੇ ਬਾਅਦ ਆਖਰਕਾਰ ਜਿਸ ਸਮੇਂ ਦਾ ਬੇਸਬਰੀ ਦੇ ਨਾਲ ਸ਼ਰਧਾਲੂਆਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਤੇ ਆਖਰਕਾਰ ਉਹ ਸਮਾਂ ਆ ਚੁੱਕਾ ਹੈ। ਥੋੜੀ ਦੇਰ ਦੇ ਵਿੱਚ ਕੇਦਾਰਨਾਥ ਧਾਮ ਦੇ ਕਪਾਟ ਖੁੱਲਣਗੇ। ਉੱਤਰਾਖੰਡ ਦੇ ਸੀਐਮ pushkar dhami ਇਸ ਨੂੰ ਲੈ ਕੇ ਆ ਪਹੁੰਚ ਚੁੱਕੇ ਨੇ। ਆ ਤਾਂ ਇਸ ਦੇ ਵਿਚਾਲੇ ਵੱਡੀ ਅਪਡੇਟ ਹੈ ਕਿ ਕਪਾਟ ਖੁੱਲ ਗਏ ਨੇ। ਆ ਜੋ ਇਹ ਜਾਣਕਾਰੀ ਹੁਣ ਤੱਕ ਸਾਹਮਣੇ ਆ ਰਹੀ ਹੈ, ਕਿਉਂਕਿ ਠੀਕ ਸੱਤ ਵਜੇ ਦਾ ਸਮਾਂ ਸੀ, ਸੱਤ ਵਜੇ ਕਪਾਟ ਖੋਲ ਦਿੱਤੇ ਗਏ ਨੇ ਤੇ ਅੱਜ ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰਨਗੇ। ਖੂਬਸੂਰਤ ਸਜਾਵਟ ਜੋ ਕਿ ਸ਼ਰਧਾਲੂਆਂ ਦੀ ਆਮਦ ਨੂੰ ਲੈ ਕੇ ਕੀਤੀ ਗਈ ਹੈ।
उससे डोली अंदर प्रवेश करती है। उसके बाद अंदर जो भी जो पौराणिक परंपरा होती है केदारनाथ धाम के कपाट खोलने की, वो वहां पर पूरी की जाती है। वेदों मंत्रोच्चारण के साथ वेद पाठी रावल मुख्य पुजारी वहां पे मौजूद होते हैं और वहां पर रुद्राक्ष की तमाम जो प्रक्रियाएं होती हैं वो वहां पे संपन्न की जाती हैं। और उसके बाद उसके बाद वहां पर जो कपाट खोलने की प्रक्रिया होती है वो शुरू होती है। और उसके बाद सात बजकर जो तीस मिनट होंगे वहां पर बाबा केदार के जो मुख्य मंदिर के मुख्य द्वार हैं वो खुल जाएंगे। कहीं ना कहीं एक बहुत बड़ा ये अवसर है, क्योंकि छह माह जो शीतकाल के होते हैं वो बाबा केदार ओंकारेश्वर मंदिर जो उनका शीतकालीन गद्दी स्थल होता है वहां पर वहां विराजमान रहते हैं। लेकिन जो ग्रीष्म काल के जो छह माह होते हैं बाबा केदार केदारनाथ में दर्शन देते हैं। और कहीं ना कहीं ये इसलिए भी महत्वपूर्ण है क्योंकि जो केदारनाथ की जो छह छह माह की जो ग्रीष्मकालीन यात्रा होती है काफी अहम होती है और धार्मिकता से जुड़ी होती है। और जो माहौल है देख रहे हैं लगातार आपको दिखाते रहे, जो माहौल है वो लगातार बनता जा रहा है। और यहाँ पर जो बैंड की धुनें हैं, यहाँ पर जो आर्मी की बैंड है उनकी धुनें भी यहाँ पर शुरू हो चुकी है और कुछ समय बाद ही बाबा केदार के कपाट खुल जाएंगे। और कहीं ना कहीं मैं आपको बता दूं, ये तस्वीरें मैं आपको दिखाऊंगा, यहाँ पर जो मुख्य द्वार है मंदिर के, वो अब वो द्वार अब खुलने जा रहे हैं। ये मुख्य द्वार है मंदिर के, और जैसे ही ये द्वार खुल जाएंगे उसके साथ ही उसके साथ ही उसके साथ ही बाबा केदार की जो ग्रीष्मकालीन यात्रा है वो शुरू हो जाएगी। जी।
बेहद खास ये तस्वीरें हो जाती है। केदारनाथ धाम से सीधी तस्वीरें आप देखिए और केदारनाथ धाम के कपाट खुल चुके हैं, भक्तों का सैलाब है। उत्तराखंड के मुख्यमंत्री पुष्कर सिंह धामी भी पहुंचे हैं और केदारनाथ को भगवान शिव का एक पवित्र निवास माना जाता है। ये भगवान शिव के बारह ज्योतिर्लिंगों में से एक है और आपको बताएं कि इस स्थान के दर्शन करने से भक्तों को मोक्ष प्राप्त होता है, उनके पापों का नाश होता है। छह महीने तक कपाट बंद रहते हैं, अगले छह महीने तक भक्त दर्शन कर पाएंगे। यहाँ पर आसान नहीं होता है यहाँ तक पहुंचना। हालांकि अब हेलीकॉप्टर सेवा भी है, हेलीकॉप्टर के जरिए भी आप पहुंच सकते हैं, लेकिन जब मौसम खराब होता है तो फिर हेलीकॉप्टर भी उड़ान नहीं भरता है, पैदल आपको जाना पड़ता है, पैदल रास्ता भी है। लेकिन जो भगवान शिव के भक्त हैं वो यहाँ तक पहुंच पहुंच ही जाते हैं। आप देखिए कि पैर रखने की जगह नहीं है। ये जो फूलों से पूरे धाम को सजाया गया है, काफी पहले से तैयारियां शुरू हो जाती हैं और जो ये शुभ घड़ी है इसको लोग कैमरे में कैद करना चाहते हैं। हिंदुओं के लिए ये सबसे पवित्र स्थान है और हर हिंदू की आस्था होती है कि अपने जीवन काल में एक बार केदारनाथ धाम के दर्शन जरूर कर पाए। भगवान शिव के लिए कहा जाता है कि ये बहुत भोले हैं, दयालु हैं, अपने भक्तों पर जल्दी कृपा बरसाते हैं। आप सच्चे मन से भगवान भोले को याद करिए, उनकी आराधना करिए, पूजा अर्चना करिए, तो फिर वो आपके सभी दुखों को दूर करते हैं, आपकी हर मनोकामना पूरी होती है। और आपको बताएं कि जो पौराणिक कथाएं हैं उसके अनुसार पांडवों ने अपने पापों की शुद्धि के लिए केदारनाथ की यात्रा की थी और ऐसी मान्यता है कि केदारनाथ में भगवान शिव ने पांडवों को बेल रूप में दर्शन दिए थे। ये पौराणिक मान्यताएं हैं केदारनाथ धाम को लेकर। और आपको बताएं कि जो लोग केदारनाथ यात्रा करते हैं उनको एक तरह की आत्मिक शुद्धि का जरिया माना जाता है। इस यात्रा को भक्तों को भगवान शिव के साथ सीधा संबंध स्थापित करने का अवसर प्रदान करता है। इसी वजह से हम देख रहे हैं कि हर साल जो श्रद्धालुओं की तादाद है तादाद है वो बढ़ती रहती है। आप देखिए ये भक्त हैं, ये भगवान शिव के भक्त हैं जो दूर दूर से पहुंचे हैं, परिवार के साथ पहुंचे हैं। और ये आप देखिए कि हर हर शंभू, ये यहाँ पर नारे भी जो है, यहाँ पर आप देखिए कि किस तरीके से भक्ति में लीन रहते हैं। हर हर शंभू की गूंज सुनाई दे रही है। आप शंभू कहिए, आप शिव कहिए, आप भोले कहिए, आप किसी भी नाम से पुकारिए, ये कहा जाता है कि कण कण में शिव विराजमान है। ये तीन तस्वीरें आप देख लीजिए, भव्य तस्वीरें हैं, दिव्य तस्वीरें हैं, अलौकिक तस्वीरें हैं, मंत्रमुग्ध करने वाली तस्वीरें हैं। ये केदारनाथ धाम से सीधी तस्वीरें हम आप तक पहुंचा रहे हैं। जो लोग आज कपाट खुलने पर केदारनाथ धाम नहीं पहुंचे हैं वो न्यूज़ एटीन इंडिया के माध्यम से दर्शन कर सकते हैं। और आपको बताएं कि जो केदारनाथ है, जो धाम है, ये ये चार धामों में से एक है और ऐसे में हिंदू धर्म में इस स्थान का विशेष महत्व है। और केदारनाथ में आदि शंकराचार्य ने समाधि ली थी, जो अधिक पवित्र इस स्थान को बनाता है।
आपको बताएं कि केदारनाथ पंच केदार नामक पांच प्रसिद्ध मंदिरों में से एक है और ये जो इस धाम की यात्रा है, आप देखिए जो धार्मिक अनुष्ठान इस वक्त हो रहे हैं, ये आध्यात्मिक अनुभव होता है जो भक्तों को शांति देता है, आत्मिक संतुष्टि भी प्रदान करता है। फूलों से ये पूरे धाम को सजाया गया है। अभी भी आप देखिए लोगों ने जैकेट्स पहनी हुई है, टोपी पहनी हुई है, क्योंकि तापमान काफी नीचे रहता है, कई बार तो माइनस में भी चला जाता है। ऐसे में ठंड काफी ज्यादा होती है मई के महीने में भी, तो फिर भी लोग यहाँ पर पहुंचते हैं और मौसम कभी भी खराब हो जाता है, हमने देखा है, लेकिन फिर भी भक्तों की आस्था में कोई कमी नहीं आती है, श्रद्धा में कोई कमी नहीं आती है। बाबा बुलाते हैं, भक्त खिंचे चले आते हैं। और ये आप देखिए कि किस तरीके से पूरे धाम को सजाया गया है। न्यूज़ एटीन इंडिया पर एक्सक्लूसिव तस्वीरें हम आपको दिखा रहे हैं, जहां पर ये केदारनाथ धाम फूलों से सजा हुआ है, भक्तों का सैलाब है, ये आस्था ही है जो लोग यहां तक पहुंचते हैं। और ये भगवान शिव के बारह ज्योतिर्लिंगों में से एक है, इसीलिए ये पवित्र स्थान है, विशेष महत्व है इस स्थान का हिंदू धर्म में। आप ये सीधी तस्वीरें इस वक्त देख सकते हैं। उत्तराखंड के मुख्यमंत्री पुष्कर सिंह धामी भी यहां पर पहुंचे हैं और बहुत खास हो जाता है क्योंकि छह महीने तक कपाट बंद रहते हैं। अगले छह महीने तक लोग यहां पर दर्शन कर पाएंगे और इस बार भी लाखों की तादाद में श्रद्धालुओं की पहुंचने की संभावना है। और आपको बताएं कि जो यहाँ पर शिवलिंग स्थापित है वो स्वयंभू है, ऐसे में बहुत खास हो जाता है। अब जो कपाट है वो खुल चुके हैं। और आपको बताएं कि दिल्ली एन सी आर में सुबह सुबह बहुत तेज तूफान आया है, तेज हवाओं के साथ ही बारिश हो रही है।
ਤਾਂ ਉੱਤਰਾਖੰਡ ਦੇ ਕੇਦਾਰਨਾਥ ਦੀਆਂ ਤੁਹਾਨੂੰ ਲਗਾਤਾਰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਕੇਦਾਰਨਾਥ ਧਾਮ ਦੇ ਕਪਾਟ ਖੁੱਲ ਚੁੱਕੇ ਨੇ। ਸ਼ਰਧਾਲੂਆਂ ਦਾ, ਭਗਤਾਂ ਦਾ ਸੈਲਾਬ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਖੁਦ ਉੱਤਰਾਖੰਡ ਦੇ ਸੀਐਮ pushkar dhami ਵੀ ਉੱਥੇ ਪਹੁੰਚੇ ਹੋਏ ਨੇ ਤੇ ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਦਰਸ਼ਨ ਕਰਨਗੇ ਕੇਦਾਰਨਾਥ ਦੇ। ਇੱਕ ਸੌ ਅੱਠ ਕੁਇੰਟਲ ਫੁੱਲਾਂ ਦੇ ਨਾਲ ਸ਼ਾਨਦਾਰ ਸਜਾਵਟ ਵੀ ਕੀਤੀ ਗਈ ਹੈ, ਖੂਬਸੂਰਤ ਸਜਾਵਟ ਜੋ ਕਿ ਤਸਵੀਰਾਂ ਦੇ ਵਿੱਚ ਵੀ ਵੇਖੀ ਜਾ ਸਕਦੀ ਹੈ। ਤਾਂ ਚਾਰ ਮਈ ਨੂੰ ਬਦਰੀਨਾਥ ਧਾਮ ਦੇ ਕਪਾਟ ਵੀ ਖੁੱਲ ਜਾਣਗੇ। ਤਾਂ ਲਗਾਤਾਰ ਤੁਹਾਨੂੰ ਉੱਤਰਾਖੰਡ ਦੇ ਕੇਦਾਰਨਾਥ ਦੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਭਗਤ ਸ਼ਰਧਾਲੂ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਅੱਜ ਕੇਦਾਰਨਾਥ ਦੇ ਦਰਸ਼ਨ ਕੀਤੇ ਜਾਣਗੇ। ਪਹਿਲੇ ਦਿਨ ਜਦ ਦੱਸਿਆ ਜਾ ਰਿਹਾ ਕਿ ਗਿਆਰਾਂ ਹਜ਼ਾਰ ਸ਼ਰਧਾਲੂ ਕੇਦਾਰਨਾਥ ਦੇ ਦਰਸ਼ਨ ਕਰਨਗੇ, ਕਿਉਂਕਿ ਲਗਾਤਾਰ ਸ਼ਰਧਾਲੂਆਂ ਦੇ ਵੱਲੋਂ, ਭਗਤਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਇਸ ਸਮੇਂ ਦਾ ਕਿ ਜਦੋਂ ਕਪਾਟ ਖੁੱਲਣਗੇ ਤਾਂ ਕੇਦਾਰਨਾਥ ਦੇ ਦਰਸ਼ਨ ਕਰ ਸਕਣਗੇ। ਤੇ ਆਖਰਕਾਰ ਠੀਕ ਸੱਤ ਵਜੇ ਜੋ ਕਪਾਟ ਖੁੱਲ ਖੁੱਲ ਚੁੱਕੇ ਨੇ, ਤਾਂ ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਕੇਦਾਰਨਾਥ ਦੇ ਦਰਸ਼ਨ ਕਰਨਗੇ। ਫਿਲਹਾਲ ਪੂਜਾ ਅਰਚਨਾ ਹੋ ਰਹੀ ਹੈ। ਪੂਜਾ ਅਰਚਨਾ ਹੋਣ ਦੇ ਬਾਅਦ ਹੀ ਆਮ ਸ਼ਰਧਾਲੂ ਜੋ ਕਿ ਦਰਸ਼ਨ ਕਰ ਸਕਣਗੇ ਕੇਦਾਰਨਾਥ ਦੇ। ਪਹਿਲੇ ਦਿਨ ਜੋ ਗਿਆਰਾਂ ਹਜ਼ਾਰ ਸ਼ਰਧਾਲੂ ਨੇ ਉਹ ਦਰਸ਼ਨ ਕਰਨ ਦੇ ਲਈ ਕੇਦਾਰਨਾਥ ਪਹੁੰਚਣਗੇ।
ਉਸ ਤੋਂ ਪਹਿਲਾਂ ਜੋ ਕਿ ਪੂਰਾ ਪੂਜਾ ਅਰਚਨਾ ਦਾ ਵਿਧੀ ਵਿਧਾਨ ਹੁੰਦਾ ਹੈ, ਪੂਜਾ ਅਰਚਨਾ ਇਸ ਵੇਲੇ ਕੀਤੀ ਜਾ ਰਹੀ ਹੈ ਤੇ ਉਸ ਦੇ ਬਾਅਦ ਹੀ ਆਮ ਸ਼ਰਧਾਲੂਆਂ ਦੇ ਲਈ ਆ ਕਪਾੜ ਖੁੱਲ ਜਾਣਗੇ। ਜੋ ਪਹਿਲੇ ਦਿਨ ਦਾ ਅੰਕੜਾ ਹੈ ਸ਼ਰਧਾਲੂਆਂ ਦਾ ਕਿ ਗਿਆਰਾਂ ਹਜ਼ਾਰ ਸ਼ਰਧਾਲੂ ਕੇਦਾਰਨਾਥ ਦੇ ਦਰਸ਼ਨ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਪੂਰੀ ਪ੍ਰਕਿਰਿਆ ਹੁੰਦੀ ਹੈ, ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੁੰਦੀ ਹੈ, ਆ ਫਿਰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈ। ਤਾਂ ਪਹਿਲਾਂ ਹੀ ਜਿਹੜੀ ਕਿ ਤਾਰੀਖ ਤੈਅ ਕਰ ਦਿੱਤੀ ਜਾਂਦੀ ਹੈ ਕਿ ਇਸ ਦਿਨ ਕੇਦਾਰਨਾਥ ਦੇ ਕਪਾੜ ਖੁੱਲਣਗੇ, ਤਾਂ ਉਸ ਤੋਂ ਪਹਿਲਾਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਜੋ ਕਿ ਖੁਦ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਨੇ ਤੇ ਆਖਰਕਾਰ ਹੁਣ ਸਮਾਂ ਆ ਚੁੱਕਾ ਹੈ। ਇਸ ਵੇਲੇ ਪੂਜਾ ਅਰਚਨਾ ਚੱਲ ਰਹੀ ਹੈ। ਪੂਜਾ ਅਰਚਨਾ ਦੇ ਬਾਅਦ ਆਮ ਸ਼ਰਧਾਲੂਆਂ ਦੇ ਲਈ ਕਪਾੜ ਖੁੱਲ ਜਾਣਗੇ ਤੇ ਪਹਿਲੇ ਦਿਨ ਗਿਆਰਾਂ ਹਜ਼ਾਰ ਸ਼ਰਧਾਲੂ ਕੇਦਾਰਨਾਥ ਦੇ ਦਰਸ਼ਨ ਕਰ ਸਕਣਗੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਦਲੇ ਮੌਸਮ ਦੀ। ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੈ। ਚੰਡੀਗੜ੍ਹ ਪੰਜਾਬ ਦੇ ਵਿੱਚ ਤੜਕਸਾਰ ਤੋਂ ਹੀ ਮੀਂਹ ਦਾ ਜ਼ੋਰ ਨਜ਼ਰ ਆ ਰਿਹਾ। ਦਿੱਲੀ ਐਨਸੀਆਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈ ਰਿਹਾ। ਉੱਥੇ ਯੂਪੀ ਤੇ ਰਾਜਸਥਾਨ ਦੇ ਵਿੱਚ ਵੀ ਮੀਂਹ ਪੈ ਰਿਹਾ। ਮੀਂਹ ਪੈਣ ਦੀਆਂ ਜੋ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਗੱਲ ਪੰਜਾਬ ਦੀ ਕਰੀਏ, ਕਿਉਂਕਿ ਪਿਛਲੇ ਦਿਨਾਂ ਹੀ ਮੌਸਮ ਵਿਭਾਗ ਦੇ ਵੱਲੋਂ ਮੀਂਹ ਪੈਣ ਦੀ ਜਿਹੜੀ ਕਿ ਸੰਭਾਵਨਾ ਜਤਾਈ ਗਈ ਸੀ, ਉਸ ਤੋਂ ਬਾਅਦ ਚ ਪੂਰੇ ਉੱਤਰ ਭਾਰਤ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਵੀ ਸਵੇਰ ਤੋਂ ਲਗਾਤਾਰ ਆ ਬਾਰਿਸ਼ ਹੋ ਰਹੀ ਹੈ। ਪੰਜਾਬ ਦੇ ਵਿੱਚ ਕਈ ਜਗ੍ਹਾਵਾਂ ਤੇ ਜੋ ਲਗਾਤਾਰ ਮੀਂਹ ਨੇ ਜ਼ੋਰ ਫੜਿਆ ਹੋਇਆ, ਉੱਥੇ ਦਿੱਲੀ ਐਨਸੀਆਰ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈ ਰਿਹਾ ਹੈ। ਯੂਪੀ ਤੇ ਰਾਜਸਥਾਨ ਦੇ ਵਿੱਚ ਵੀ ਮੀਂਹ ਪੈ ਰਿਹਾ, ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ ਗਰਮੀ ਦੀ ਤਪਸ਼ ਜਿਵੇਂ ਕਿ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਸੀ, ਪਾਰਾ ਲਗਾਤਾਰ ਵਧ ਰਿਹਾ ਸੀ। ਗਰਮੀ ਦੇ ਕਾਰਨ ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਸੀ ਤੇ ਇਸ ਮੀਂਹ ਦੇ ਚੱਲਦਿਆਂ ਜਨਤਾ ਨੂੰ, ਲੋਕਾਂ ਨੂੰ ਜੋ ਕਿ ਗਰਮੀ ਤੋਂ ਜ਼ਰੂਰ ਰਾਹਤ ਮਿਲੀ। ਇਸ ਦੇ ਵਿਚਾਲੇ ਤੁਹਾਨੂੰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਿੱਲੀ ਦੀਆਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੀਂਹ ਕਿੰਨਾ ਤੇਜ਼ ਪਿਆ, ਕਿੰਨਾ ਜ਼ੋਰ ਮੀਂਹ ਨੇ ਫੜਿਆ ਹੈ ਕਿ ਸੜਕਾਂ ਤੇ ਪਾਣੀ ਭਰਿਆ ਹੋਇਆ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕਿਵੇਂ ਉਸੇ ਮੀਂਹ ਦੇ ਵਿੱਚੋਂ ਵਾਹਨ, ਗੱਡੀਆਂ, ਬੱਸਾਂ ਗੁਜ਼ਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈਂਦਾ ਤਾਂ ਕਿਤੇ ਨਾ ਕਿਤੇ ਦਾਅਵਿਆਂ ਦੀ ਪੋਲ ਖੁੱਲਦੀ ਹੈ। ਹਾਲਾਂਕਿ ਜਦੋਂ ਹਾਲਾਂਕਿ ਮਾਨਸੂਨ ਅਜੇ ਆਉਣੀ ਬਾਕੀ ਹੈ, ਪਰ ਮਾਨਸੂਨ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤੇ ਹਾਲਾਂਕਿ ਨਿਕਾਸੀ ਦੇ ਬਹੁਤ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ, ਪਰ ਜਦੋਂ ਕੁਝ ਘੰਟੇ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੇ ਮੀਂਹ ਪੈਂਦਾ ਤਾਂ ਉਸ ਤੋਂ ਬਾਅਦ 'ਚ ਜ਼ਰੂਰ ਇਸ ਤੋਂ ਇਹਨਾਂ ਤਸਵੀਰਾਂ ਤੋਂ ਸਮਝਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਿਕਾਸੀ ਦੇ ਪ੍ਰਬੰਧ ਇਹਨਾਂ ਜਗ੍ਹਾਵਾਂ ਤੇ ਕੀਤੇ ਗਏ ਨੇ। ਦਿੱਲੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਪਾਣੀ ਸੜਕਾਂ ਤੇ ਭਰਿਆ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੇ ਉਸੇ ਪਾਣੀ ਦੇ ਵਿੱਚ ਵਾਹਨ ਕਿਸ ਤਰੀਕੇ ਦੇ ਨਾਲ ਲੰਘਦੇ ਹੋਏ ਨਜ਼ਰ ਆ ਰਹੇ, ਕਿਉਂਕਿ ਦਿੱਲੀ ਐਨਸੀਆਰ ਦੇ ਵਿੱਚ ਵੀ ਤੇਜ਼ ਹਵਾਵਾਂ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ। ਚੰਡੀਗੜ੍ਹ ਪੰਜਾਬ ਦੇ ਵਿੱਚ ਤੜਕਸਾਰ ਹੀ ਮੀਂਹ ਨੇ ਜ਼ੋਰ ਫੜਿਆ ਹੋਇਆ, ਉੱਥੇ ਹੀ ਉੱਤਰ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਮੀਂਹ ਪੈ ਰਿਹਾ ਤੇ ਇਸ ਮੀਂਹ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਹੈ, ਕਿਉਂਕਿ ਇਸ ਤੋਂ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਸੀ ਤੇ ਉਸ ਦੇ ਬਾਅਦ ਹੀ ਕੱਲ ਪੰਜਾਬ ਦੀ ਗੱਲ ਕਰੀਏ ਤੇ ਕੱਲ ਸ਼ਾਮ ਤੋਂ ਜਿਹੜਾ ਕਿ ਆ ਮੌਸਮ ਨੇ ਕਾਫੀ ਕਰਵਟ ਲਈ, ਬੱਦਲਵਾਈ ਹੁੰਦੀ ਹੈ, ਉਸ ਤੋਂ ਬਾਅਦ ਚ ਰਾਤ ਵੇਲੇ ਵੀ ਤੇਜ਼ ਹਵਾਵਾਂ ਚੱਲਦੀਆਂ ਨੇ, ਤਾਂ ਸਵੇਰੇ ਤੇ ਤੜਕਸਾਰ ਤੋਂ ਚੰਡੀਗੜ੍ਹ ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ।
कुछ उथल पुथल हो गया, यही नहीं पता था कुदरत का जो एक कहर है एक तरह से, कब पड़ जाए क्या हो जाए। बारिश इतनी तेज हुई है कि लोगों को पता ही नहीं था क्या हो जाए। अच्छा। मेरे सामने देखिए पानी इतना तेज है कि ये नहीं पता सीवर कहाँ है, नाला कहाँ है, पानी कहाँ है। बहुत ज्यादा निकल के आए, वापसी दो चक्कर काट दिए, कोई भी रोड में पानी नहीं रुक रहा और जाए कैसे कहाँ। इसके बारे में अभी दिल्ली गवर्नमेंट काम नहीं कर रही जैसे करना चाहिए तो युद्ध स्तर पर। ये सब कहने की बात है, सब गंदगी मची पड़ी है चारों तरफ। बारिश से पहले ही बुरा हाल था यहाँ।
हो जाएगा ठीक, कोई बात नहीं, लगे हुए हैं। तापमान कम होगा, इससे फर्क पड़ेगा बहुत।
बारिश हुई है, बहुत राहत है, ठंड गर्मी से काफ़ी वो है, लेकिन क्या है कि लेकिन ड्यूटी के लेट हो गए। मैं यहाँ सुबह पाँच बजे से खड़ा हूँ। ठंडक एकदम ठंडक से आ गई है, बहुत बहुत राहत, यानी कि कहते हैं सुकून की सांस मिली है।
बारिश है ना, बस गर, गर्मी में राहत मिलेगी। हाँ
आज तो थोड़ी ठंड सी महसूस ऐसा
हाँ, अभी ठंड का महसूस एहसास हो रहा है।
अभी हम हौज़ खास जाने वाले थे, लेकिन मैं घर वापस जा रहा हूँ।
मैं साढ़े चार बजे घर से निकला, नगर जा रहा था मार्केट के लिए, क्योंकि मेरा कपड़े काम है, इसलिए वहाँ कपड़े लेने जा रहा था।
कब से फंसे हुए हैं यहाँ पे?
सर मैं यहाँ पे पाँच बजे के आसपास का आया हुआ हूँ, क्योंकि बारिश भी तेज हुई है, आश्रम का पुल पार करना भारी हो गया, तूफान समझ लो आप, बारिश नहीं तूफान।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਾਣੀ ਦੇ ਮੁੱਦੇ ਦੀ, ਜਿਸ ਨੂੰ ਲੈ ਕੇ ਪੰਜਾਬ ਤੋਂ ਲੈ ਕੇ haryana ਤੱਕ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਾਣੀ ਦੇ ਮਸਲੇ ਤੇ ਅੱਜ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਸਵੇਰੇ ਦਸ ਵਜੇ ਆਲ ਪਾਰਟੀ ਮੀਟਿੰਗ ਹੋਵੇਗੀ। ਸੋਮਵਾਰ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਵੀ ਸੱਦ ਲਿਆ ਗਿਆ ਹੈ। ਦਰਅਸਲ ਪਾਣੀ ਦੇ ਮੁੱਦੇ ਤੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ haryana ਦੇ ਵੱਲੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਰੂਟੀਨ ਦੇ ਵਿੱਚ ਪੀਣ ਵਾਲਾ ਪਾਣੀ ਪੰਜਾਬ ਤੋਂ haryana ਵਾਲੇ ਪਾਸੇ ਜਾਂਦਾ ਹੈ, ਪਰ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਕੋਟਾ haryana ਦਾ ਪੂਰਾ ਹੋ ਚੁੱਕਿਆ ਹੈ। haryana ਸਰਕਾਰ ਦੇ ਵਾਧੂ ਪਾਣੀ ਦੀ ਮੰਗ ਕੀਤੀ ਗਈ, ਪਰ ਪੰਜਾਬ ਸਰਕਾਰ ਦੇ ਵੱਲੋਂ ਦੇਣ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਗਿਆ। ਇਸ ਦੇ ਵਿਚਾਲੇ ਬੀਬੀਐਮਬੀ ਨੇ haryana ਨੂੰ ਪਾਣੀ ਦੇਣ ਨੂੰ ਹਰੀ ਝੰਡੀ ਦੇ ਦਿੱਤੀ, ਜਿਸ ਦਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਖਤ ਵਿਰੋਧ ਕੀਤਾ ਗਿਆ। ਕੱਲ ਖੁਦ ਮੁੱਖ ਮੰਤਰੀ ਮਾਨ ਨੇ ਵੀ ਮੁੱਖ ਮੰਤਰੀ ਮਾਨ ਵੀ ਨੰਗਲ ਡੈਮ ਤੇ ਪਹੁੰਚਦੇ ਨੇ। ਤਾਂ haryana ਸਰਕਾਰ ਦੀ ਜੋ ਮੰਗ ਲਗਾਤਾਰ ਕੀਤੀ ਜਾ ਰਹੀ ਹੈ, ਉਸ ਤੇ ਸਖਤ ਇਤਰਾਜ਼ ਜਤਾਇਆ ਜਾਂਦਾ ਹੈ, ਵਿਰੋਧ ਕੀਤਾ ਜਾਂਦਾ ਹੈ। ਆਲ ਪਾਰਟੀ ਮੀਟਿੰਗ ਸੱਦੀ ਜਾਂਦੀ ਹੈ ਤੇ ਨਾਲ ਹੀ ਸੋਮਵਾਰ ਨੂੰ ਵਿਸ਼ੇਸ਼ ਇਜਲਾਸ ਵੀ ਸੱਦਿਆ ਗਿਆ ਹੈ। ਤੇ ਅੱਜ ਠੀਕ ਸਵੇਰੇ ਦਸ ਵਜੇ ਆਲ ਪਾਰਟੀ ਮੀਟਿੰਗ ਹੋਵੇਗੀ। ਸਾਰੀਆਂ ਪਾਰਟੀਆਂ ਦੇ ਮੁਖੀਆਂ ਨੂੰ ਜੋ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ ਤੇ ਉੱਥੇ ਨਜ਼ਰਾਂ ਸਾਰਿਆਂ ਦੀਆਂ ਸੋਮਵਾਰ ਤੇ ਵੀ ਟਿਕੀਆਂ ਹੋਈਆਂ ਨੇ, ਜਦੋਂ ਸੋਮਵਾਰ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਹੋਵੇਗਾ ਤੇ ਇਸ ਦੌਰਾਨ ਵੀ ਬੀਬੀਐਮਬੀ ਨੂੰ ਲੈ ਕੇ ਕੋਈ ਵੱਡਾ ਫੈਸਲਾ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਹੈ।
ਪਾਣੀਆਂ ਦਾ ਮਸਲਾ ਇੱਕ ਵਾਰ ਫਿਰ ਗਰਮਾਇਆ। ਪੰਜਾਬ ਦੇ ਪਾਣੀ ਨੂੰ ਕਿਹਾ ਜਾ ਰਿਹਾ ਹੈ ਕਿ haryana ਆਪਣੇ ਵਾਲੇ ਪਾਸੇ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਕੀਤਾ ਵੀ ਜਾ ਰਿਹਾ, ਔਰ ਐਸੇ ਦੇ ਵਿੱਚ ਪਾਣੀ ਨੂੰ ਲੈ ਕੇ ਇਸ ਵੇਲੇ ਸਿਆਸਤ ਗਰਮਾ ਗਈ ਹੈ। ਪੰਜਾਬ ਦੀ ਸੱਤਾ ਧਿਰ ਨੇ ਸਾਫ਼ ਕਰ ਦਿੱਤਾ ਹੈ ਕਿ ਪਾਣੀ ਤਾਂ ਨਹੀਂ ਜਾਣ ਦੇਣਾ, ਔਰ ਇਸ ਨੂੰ ਲੈ ਕੇ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ ਹੈ। ਅਮਨ ਅਰੋੜਾ ਹੀ ਸਾਡੇ ਨਾਲ ਨੇ, ਪੰਜਾਬ ਦੇ ਕੈਬਨਿਟ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ। ਅਮਨ ਜੀ, ਅਚਾਨਕ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ, ਹੰਗਾਮੀ ਮੀਟਿੰਗ ਵੀ ਬੁਲਾਉਣੀ ਪਈ। ਅੱਜ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਹੋਏ ਔਰ ਤੁਹਾਨੂੰ ਲੱਗਦਾ ਕਿ ਜਿਹੜੀ ਮੁਸੀਬਤ ਆਣ ਪਈ ਹੈ ਉਸ ਮੁਸੀਬਤ ਦੇ ਨਾਲ ਹੁਣ ਨਜਿੱਠਿਆ ਜਾਣਾ?
ਦੇਖੋ, ਜਦੋਂ ਕੇਂਦਰ ਸਰਕਾਰ, ਭਾਜਪਾ, ਰਾਜਸਥਾਨ ਸਰਕਾਰ, ਇਹ ਸਾਰੇ ਅੱਧੀਆਂ ਰਾਤਾਂ ਨੂੰ ਚੋਰੀਓਂ ਮੀਟਿੰਗਾਂ ਬੁਲਾ ਕੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕਰਨਗੀਆਂ ਤੇ ਹੰਗਾਮੀ ਮੀਟਿੰਗਾਂ ਤਾਂ ਬਣਾਉਣੀਆਂ ਬੁਲਾਉਣੀਆਂ ਪੈਣਗੀਆਂ ਪੰਜਾਬ ਦੇ ਹੱਕਾਂ ਦੀ ਰੱਖਿਆ ਦੇ ਲਈ। ਹਰਿਆਣੇ ਦਾ ਸ਼ੇਅਰ ਸਤਾਰਾਂ ਸੌ ਕਿਊਸਿਕ ਦਾ ਬਣਦਾ ਹੈ, ਸੰਤਾਲੀ ਸੌ ਕਿਊਸਿਕ ਆਲਰੇਡੀ ਦੇ ਰਹੇ ਹਾਂ ਤੇ ਹੁਣ ਇਹ ਕਹਿੰਦੇ ਨੇ ਪਚਾਸੀ ਸੌ ਕਰ ਦਿਓ। ਜਦੋਂ ਪਾਣੀ ਨਹੀਂ ਹੈ ਤੇ ਕਿੱਥੋਂ ਕਰਦੀ ਔਰ ਕਿਉਂ ਕਰਦੀ ਏ? ਸੋ ਇਸ ਕਰਕੇ ਇਹ ਹੰਗਾਮੀ ਮੀਟਿੰਗ ਅੱਜ ਬੁਲਾਈ ਗਈ ਹੈ। ਸਾਰੇ ਸਰਕਾਰ ਦੇ ਨੁਮਾਇੰਦੇ, ਸਾਰੀ ਪਾਰਟੀ ਦੇ ਨੁਮਾਇੰਦੇ, ਖੁਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪ ਪਹੁੰਚੇ ਨੇ।
ਅੱਛਾ, ਕੀ ਕੀ ਡਿਸੀਜਨ ਹੋਇਆ?
ਮਾਨ ਸਾਹਿਬ, ਇੱਕੋ ਹੀ ਇੱਕੋ ਹੀ
ਕਿਉਂਕਿ ਕਿਹਾ ਜਾ ਰਿਹਾ ਸੀ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ, ਕਿਹਾ ਜਾ ਰਿਹਾ ਸੀ ਕਿ ਸੈਸ਼ਨ ਬੁਲਾਇਆ ਜਾ ਸਕਦਾ।
ਇੱਕੋ ਹੀ ਫੈਸਲਾ ਹੋਇਆ ਜੀ ਕਿ ਇੱਕ ਵੀ ਤੁਪਕਾ ਪਾਣੀ ਦਾ ਉਹ ਇਸ ਤਰੀਕੇ ਦੇ ਨਾਲ ਹਰਿਆਣੇ ਨੂੰ ਲੁੱਟਣ ਨਹੀਂ ਦਵਾਂਗੇ। ਕੱਲ ਨੂੰ ਸਵੇਰੇ ਦਸ ਵਜੇ ਆਲ ਪਾਰਟੀ ਮੀਟਿੰਗ ਬੁਲਾਈ ਗਈ ਹੈ। ਪਤਾ ਲੱਗ ਜਾਏਗਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਹੈ ਕਿ ਕਿਹੜਾ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਿਆਂ ਦੇ ਨਾਲ ਖੜਾ ਹੈ। ਸੋਮਵਾਰ ਨੂੰ ਸਪੈਸ਼ਲ ਸੈਸ਼ਨ ਇਸੇ ਮੁੱਦੇ ਤੇ ਬੁਲਾਇਆ ਗਿਆ, ਉਹਦੇ ਵੀ ਇਹੀ ਦੇਖਣਾ ਹੈ, ਪਰਖਣਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਤੇ ਕਿਹੜਾ ਉਹਨਾਂ ਦੇ ਦੋਖੀਆਂ ਦੇ ਨਾਲ ਖੜਾ।
ਅਮਨ ਜੀ, ਇੱਕ ਪਾਸੇ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਰਹੇ ਹੋ ਕਿ ਚੋਰੀ ਛਿਪੇ ਮੀਟਿੰਗਾਂ ਕਰਕੇ ਪਾਣੀ ਹਰਿਆਣੇ ਵਾਲੇ ਪਾਸੇ ਦੇਣ ਦੀ ਜਿਹੜੀ ਕੋਸ਼ਿਸ਼ ਹੋਈ, ਦੂਜੇ ਪਾਸੇ ਇਸ ਤਰ੍ਹਾਂ ਦੇ ਬਿਆਨ ਵੀ ਆਉਂਦੇ ਆ ਕਿ ਸਾਨੂੰ ਪੀਣ ਵਾਲਾ ਪਾਣੀ ਜਿਹੜਾ ਚਾਹੀਦਾ, ਪੀਣ ਦੇ ਪਾਣੀ ਦੀ ਸਾਡੇ ਕੋਲੇ ਕਮੀ ਹੈ, ਤਾਂ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ।
ਹਰਿਆਣੇ ਦੀ ਆਬਾਦੀ ਮੁਤਾਬਕ ਜੋ ਹਿਊਮਨ ਕੰਜ਼ੰਪਸ਼ਨ ਦੇ ਲਈ ਪਾਣੀ ਜਿੰਨਾ ਚਾਹੀਦਾ ਹੁੰਦਾ ਇੱਕ ਸੌ ਪੈਂਤੀ ਲੀਟਰ ਡੇਲੀ, ਉਹਦੇ ਮੁਤਾਬਕ ਸਤਾਰਾਂ ਸੌ ਕਿਊਸਿਕ ਬਣਦਾ ਹੈ। ਆਲਰੇਡੀ ਸੰਤਾਲੀ ਸੌ ਕਿਊਸਿਕ ਦੇ ਰਹੇ, ਢਾਈ ਗੁਣਾ। ਹੋਰ ਕਿੰਨਾ ਕੁ ਪਾਣੀ ਚਾਹੀਦਾ ਉਹਨਾਂ ਨੂੰ? ਅਸੀਂ ਆਪਦੇ ਲੋਕਾਂ ਨੂੰ ਪਿਆਸਾ ਮਾਰ ਕੇ ਜਾਂ ਫਸਲਾਂ ਨੂੰ ਸੁਕਾ ਕੇ, ਫਸਲਾਂ ਨੂੰ ਪਿਆਸਾ ਮਾਰ ਕੇ ਉਹਨਾਂ ਨੂੰ ਉਹ ਪਾਣੀ ਜਿਹੜਾ ਕਿ ਉਹਨਾਂ ਨੂੰ ਚਾਹੀਦਾ ਵੀ ਨਹੀਂ ਹੈਗਾ ਜਿੰਨਾ ਪਾਣੀ, ਸਿਰਫ ਔਰ ਸਿਰਫ ਪੰਜਾਬ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਕੇਂਦਰ ਔਰ ਬੀਜੇਪੀ ਕਰ ਰਹੀ ਹੈ, ਹੋਰ ਇਹ ਤੋਂ ਇਲਾਵਾ ਕੱਖ ਨਹੀਂ ਇਸ ਗੱਲ ਦੇ।
ਅਮਨ ਜੀ, ਆਲ ਪਾਰਟੀ ਮੀਟਿੰਗ ਔਰ ਸਪੈਸ਼ਲ ਸੈਸ਼ਨ ਤੋਂ ਬਾਅਦ ਕੋਈ ਹੋਰ ਕਾਨੂੰਨੀ ਰਸਤਾ ਵੀ ਤੁਹਾਨੂੰ ਲੱਗਦਾ ਕਿ ਇਖਤਿਆਰ ਕਰਨਾ ਪਏਗਾ, ਕਿਉਂਕਿ ਮਸਲਾ ਬਹੁਤ ਉਲਝ ਗਿਆ?
ਚਾਹੇ ਚਾਹੇ ਸੰਵਿਧਾਨਿਕ ਲੜਾਈ ਹੋਵੇ, ਚਾਹੇ ਕਾਨੂੰਨੀ ਲੜਾਈ ਹੋਵੇ, ਚਾਹੇ ਸੜਕਾਂ ਤੇ ਉੱਤਰ ਕੇ ਲੜਾਈ ਲੜਨ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਨੇ ਕਿਸੇ ਗੱਲੋਂ ਪਿੱਛੇ ਨਹੀਂ ਹਟਣਾ।
Punjab ਤੇ haryana 'ਚ ਪਾਣੀ ਦੇ ਮੁੱਦੇ ਤੇ ਚੱਲ ਰਹੀ ਸਿਆਸੀ ਲੜਾਈ ਹੁਣ ਧਰਨਿਆਂ ਤੇ ਜਾ ਪੁੱਜੀ ਹੈ। ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਨੰਗਲ ਪਹੁੰਚੇ ਤੇ ਟੈਂਟ ਲਾ ਕੇ ਪੱਕਾ ਮੋਰਚਾ ਲਾ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਧਰਨੇ 'ਚ ਸ਼ਾਮਲ ਹੋਏ ਤੇ ਬੀਬੀਐਮਬੀ ਵੱਲੋਂ haryana ਨੂੰ ਪਾਣੀ ਦੇਣ ਦੇ ਫੈਸਲੇ ਨੂੰ ਲੈ ਕੇ haryana ਤੇ ਰਾਜਸਥਾਨ ਦੀਆਂ ਭਾਜਪਾ ਸਰਕਾਰਾਂ ਨੂੰ ਨਿਸ਼ਾਨੇ ਤੇ ਲਿਆ ਤੇ ਬੀਬੀਐਮਬੀ 'ਚ ਸੱਠ ਫੀਸਦੀ ਪੰਜਾਬ ਦਾ ਹਿੱਸਾ ਹੋਣ ਦਾ ਦਾਅਵਾ ਠੋਕਿਆ ਤੇ ਫਾਈਨਲ ਫੈਸਲਾ ਪੰਜਾਬ ਵੱਲੋਂ ਕੀਤੇ ਜਾਣ ਦੀ ਗੱਲ ਕਹੀ।
ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? ਸੱਠ ਪਰਸੈਂਟ ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ?
ਆਮ ਆਦਮੀ ਪਾਰਟੀ ਵੱਲੋਂ ਧਰਨਾ ਦੇਣ ਤੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਆਪ ਤੇ ਨਿਸ਼ਾਨੇ ਸਾਧੇ ਕਿ ਪੰਜਾਬ ਸਰਕਾਰ ਫੋਰਸ ਨੂੰ ਧਰਨਿਆਂ 'ਚ ਉਲਝਾ ਰਹੀ ਹੈ, ਪ੍ਰਦਰਸ਼ਨਾਂ ਦੇ ਬਹਾਨੇ ਦਿੱਲੀ ਦੇ ਘੁਟਾਲਿਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਕਾਂਗਰਸ ਐਮਪੀ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਪਾਣੀ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਲੈ ਕੇ ਦਿੱਲੀ 'ਚ ਪ੍ਰਧਾਨ ਮੰਤਰੀ ਰਿਹਾਇਸ਼ ਦੇ ਬਾਹਰ ਧਰਨਾ ਦੇਣ।
ਇਹਦੇ ਤੇ ਸਾਨੂੰ ਚੀਫ ਮਿਨਿਸਟਰ ਨੂੰ ਆਹ ਡਰਾਮੇਬਾਜ਼ੀ ਛੱਡ ਕੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ, ਸਾਰੇ ਮੈਂਬਰ ਪਾਰਲੀਮੈਂਟ, ਪੂਰੇ ਅਸੈਂਬਲੀ ਦੇ ਐਮਐਲਏ ਨਾਲ ਲੈ ਕੇ ਉਹਦੇ ਘਰ ਦੇ ਬਾਹਰ ਧਰਨਾ ਦੇਣਾ ਚਾਹੀਦਾ। ਔਰ ਜੇ ਧਰਨੇ ਤੋਂ ਉਹ ਅਰੈਸਟ ਕਰਦੇ ਆ, ਚੀਫ ਮਿਨਿਸਟਰ ਨੂੰ ਅਰੈਸਟ ਹੋਣਾ ਪਏਗਾ।
ਇਸੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਵਿਰੋਧੀ ਧਿਰਾਂ ਨੂੰ ਘੇਰਿਆ ਕਿ ਇਸ ਸਮੇਂ ਉਹ ਜਾਂ ਪੰਜਾਬ ਦੇ ਨਾਲ ਖੜੇ ਹੋਣ ਜਾਂ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣ।
ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆਹ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ।
ਭਾਵੇਂ ਬੀਬੀਐਮਬੀ ਨੇ haryana ਨੂੰ ਪਾਣੀ ਦੇਣ ਲਈ ਫੈਸਲਾ ਲੈ ਲਿਆ, ਉਧਰ ਨੰਗਲ ਧਰਨੇ 'ਚ ਸ਼ਾਮਲ ਹੋਏ ਹਰਜੋਤ ਬੈਂਸ ਨੇ ਪਾਣੀ ਨੂੰ ਰੋਕਣ ਲਈ ਪਲਾਨ ਵੀ ਦੱਸਿਆ।
ਪਚਾਸੀ ਸੌ ਕਿਊਸਿਕ ਪਾਣੀ ਦੇਣ ਦਾ ਫੈਸਲਾ ਕਰਤਾ, ਤੁਸੀਂ ਕਿਵੇਂ ਰੋਕੋਗੇ? ਧਰਨਾ ਲਾ ਕੇ ਰੋਕੋਗੇ ਜਾਂ ਕਿਵੇਂ ਰੋਕੋਗੇ?
ਰੁਕ ਗਿਆ ਜੀ। ਸਾਨੂੰ ਤੁਹਾਨੂੰ ਦੱਸਤਾ ਜੀ, ਉਹ ਕੰਟਰੋਲ ਆਫਿਸ ਹੈ, ਰੈਗੂਲੇਸ਼ਨ ਆਫਿਸ ਹੈ।
ਇੱਥੋਂ ਨਹੀਂ ਜਾਣ ਦਿੱਤਾ ਜਾਏਗਾ ਪਾਣੀ।
ਆਹ ਆਹ ਤਾਲਾ ਲੱਗ ਗਿਆ ਆ, ਤੁਹਾਡੇ ਸਾਹਮਣੇ ਹੈ। ਇੱਥੇ ਅਸੀਂ ਆਪਣੇ ਬੰਦੇ ਵੀ ਬਿਠਾਤੇ, ਪੁਲਿਸ ਨੇ ਫੋਰਸ ਵੀ ਲਾਤੀ, ਉਧਰਲੇ ਹੱਥ ਵੀ ਫੋਰਸ ਲੱਗ ਗਈ, ਜੋ ਵੀ ਹੋਣਾ, these are the Gates.
ਜ਼ਿਕਰ ਹੋਇਆ ਕਿ ਬੀਬੀਐਮਬੀ ਤੋਂ ਵਾਧੂ ਪਾਣੀ ਲੈਣ ਲਈ haryana ਬਜਿੱਦ ਹੈ, ਪਰ ਪੰਜਾਬ ਸਰਕਾਰ ਵੀ ਇੱਕ ਬੂੰਦ ਪਾਣੀ ਨਾ ਦੇਣ ਤੇ ਅੜੀ ਹੋਈ ਹੈ, ਜਿਸ ਦੇ ਲਈ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਨੰਗਲ ਤੋਂ ਪੰਕਜ ਕਬਾਹੀ, news eighteen Punjab.
ਤਾਂ ਉੱਥੇ ਪਾਣੀ ਨੂੰ ਲੈ ਕੇ ਸੜਕਾਂ ਤੇ ਵੀ ਸਿਆਸੀ ਸੰਗਰਾਮ ਲਗਾਤਾਰ ਜਾਰੀ ਹੈ। ਅੱਜ ਪੰਜਾਬ ਭਰ ਦੇ ਵਿੱਚ ਬੀਜੇਪੀ ਪ੍ਰਦਰਸ਼ਨ ਕਰੇਗੀ, ਆਮ ਆਦਮੀ ਪਾਰਟੀ ਦੇ ਖਿਲਾਫ ਬੀਜੇਪੀ ਪ੍ਰਦਰਸ਼ਨ ਕਰੇਗੀ। ਪਾਣੀ ਦੇ ਮੁੱਦੇ ਪਿੱਛੇ ਪੰਜਾਬ ਸਰਕਾਰ ਦੀ ਵੱਡੀ ਨਾਕਾਮੀ ਹੈ। ਬੀਜੇਪੀ ਇਸ ਮੁੱਦੇ ਤੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀ ਹੈ। ਬੀਜੇਪੀ ਦਾ ਕਹਿਣਾ ਹੈ ਕਿ ਪਾਣੀ ਦੇ ਮੁੱਦੇ ਦੇ ਪਿੱਛੇ ਪੰਜਾਬ ਸਰਕਾਰ ਦੀ ਵੱਡੀ ਨਾਕਾਮੀ ਹੈ, ਕਿਸੇ ਸੂਬੇ ਨੂੰ ਦੇਣ ਦੇ ਲਈ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ। ਨਾਲ ਹੀ ਪੰਜਾਬ ਬੀਜੇਪੀ ਨੇ ਆਪਣਾ ਸਟੈਂਡ ਵੀ ਸਪਸ਼ਟ ਕੀਤਾ ਹੈ। ਪੰਜਾਬ ਬੀਜੇਪੀ ਦਾ ਕਹਿਣਾ ਹੈ ਕਿ ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਆਪ ਸਰਕਾਰ ਨੇ ਮਜ਼ਬੂਤੀ ਦੇ ਨਾਲ ਪੰਜਾਬ ਦਾ ਪੱਖ ਨਹੀਂ ਰੱਖਿਆ। ਕੱਲ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਪ੍ਰਦਰਸ਼ਨ ਕੀਤਾ ਸੀ। ਆਮ ਆਦਮੀ ਪਾਰਟੀ ਨੇ ਬੀਜੇਪੀ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ ਸੀ। ਬੀਬੀਐਮਬੀ ਦੇ haryana ਨੂੰ ਵਾਧੂ ਪਾਣੀ ਦੇਣ ਵਾਲੇ ਫੈਸਲੇ ਦਾ ਲਗਾਤਾਰ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ। ਤਾਂ ਦੂਜੇ ਪਾਸੇ ਅੱਜ ਬੀਜੇਪੀ ਵੀ ਸੜਕਾਂ ਤੇ ਉਤਰਨ ਜਾ ਰਹੀ ਹੈ। ਪੰਜਾਬ ਭਰ ਦੇ ਵਿੱਚ ਬੀਜੇਪੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾਣਗੇ।
जानते हो, वो भूमि है गुरुओं की। भाई जैता की वो कहानी है ना, भाई जैता जी, हाँ, उसकी कहानी है। लोग गुरु गोबिंद सिंह के जब वहां लड़ाई हुई, लड़ाई के अंदर लोग मारे गए, भाई जैता वो कांच में रखता था, पानी पिलाने वाला, क्या बोलते हैं हम लोग, मश्क मश्क रखता था। अरे भाई कन्हैया जी, भाई कन्हैया जी थे, जैता जी नहीं, भाई कन्हैया जी थे जो सबको पानी पिलाते थे। अरे गुरुओं की भूमि है, गुरुओं से प्रेरणा लेनी चाहिए और प्रेरणा लेकर के हमने उनके मार्ग के ऊपर आगे बढ़ना चाहिए।
सरकार से सचेत करना चाहता हूं और कहना चाहता हूं कि यह पंजाब की सरकार है, लातों से भूत है, बातों से मानने वाली नहीं है। वहां के मुख्यमंत्री को ये पता नहीं है कि तू क्या बोल रहा है। वो तो प्रदेश में पंजाब और haryana के लोगों को लड़ाने का प्रयास कर रहा है, किसी तरीके से अपना दाव लगाना चाहता है। हमें मजबूर होकर के पूरे पंजाब के रास्ते जो haryana से होकर के दिल्ली, राजस्थान, दिल्ली और आगे जाते हैं, चाहे वो पूरे नॉर्थ इंडिया में जाते हैं, चाहे साउथ को जाते हैं, वो सारे बंद करने पड़ेंगे।
देखिए, अरविंद केजरीवाल जब से चुनाव हारे हैं तब से दिल्ली से भाग गए हैं और सिसोदिया और सत्येंद्र जैन ये सब लोग पंजाब में जाके प्रभारी बन गए हैं और वहाँ जाके ये दिल्ली की जनता से बदला ले रहे हैं। ये दिल्ली की जनता को अपना दुश्मन मान रहे हैं क्योंकि दिल्ली की जनता ने इन्हें चुनाव हरा दिया, तो अब ये दिल्ली की जनता से बदला लेना चाहते हैं, दिल्ली की जनता से दुश्मनी निकालना चाहते हैं, अलग अलग तरह की साजिश रच रहे हैं दिल्ली वालों के खिलाफ। मैं ये कहना चाहता हूँ केजरीवाल को और उनके सभी लोगों को कि चुनाव हारे हो।